ਹਾਂਜੀ, ਆਓ ਤੁਹਾਨੂੰ ਅੱਜ ਇੱਕ ਸਾਇੰਸ ਤੇ ਮੈਥ ਫੇਅਰ ਦਿਖਾਈਏ। ਇਹ ਫੇਅਰ ਜੋ ਕਿ ਘਨੌਰ ਦੇ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਲੱਗਿਆ ਹੋਇਆ ਹੈ ਤੇ ਬੱਚੇ ਇੱਥੇ ਕਿਹੜੇ ਕਿਹੜੇ ਆਪਣੇ ਪ੍ਰੋਜੈਕਟ ਲੈ ਕੇ ਆਏ ਨੇ, ਉਹ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ ਜੀ, ਇੱਕ ਬੱਚੇ ਨੇ ਆਪਣਾ ਪ੍ਰੋਜੈਕਟ ਦਿਖਾ ਰਿਹਾ ਹੈ। ਇਹ ਦੇਖੋ।
ਜਿਵੇਂ ਅਸੀਂ ਜੀ ਨੀਲੀ ਲਿਟਮਸ ਪੇਪਰ ਨੂੰ ਜੀ ਤੇਜ਼ਾਬ ਦੇ ਵਿੱਚ ਪਾਵਾਂਗੇ ਜੀ, ਇਹ ਰੰਗ ਲਾਲ ਹੋਏਗਾ ਜੀ ਤੇ ਫਿਰ ਲੱਗਦਾ ਜੀ ਇਹ ਤੇਜ਼ਾਬ ਹੈ।
Very good.
ਜਦੋਂ ਅਸੀਂ ਜੀ ਲਾਲ ਲਿਟਮਸ ਪੇਪਰ ਨੂੰ ਜੀ ਖਾਰ ਤੋਂ ਪਾਵਾਂਗੇ ਜੀ, ਇਸ ਦਾ ਕਲਰ ਜੀ ਬਲੂ ਹੋ ਜਾਏਗਾ ਜੀ।
ਹੂੰ ਗੁੱਡ।
ਇਸ ਤੋਂ ਪਤਾ ਲੱਗਦਾ ਹੈ ਜੀ ਇਹ ਖਾਰਾ ਹੈ ਜੀ, ਇਹ ਤੇਜ਼ਾਬ ਹੈ ਜੀ।
Very good. ਜੇ ਨਿੰਬੂ ਦਾ ਰਸ ਨਿਚੋੜ ਕੇ ਉਹਦੇ ਵਿੱਚ ਆਪਾਂ ਨੀਲਾ ਲਿਟਮਸ ਪਾਈਏ, ਕੀ ਹੋਊਗਾ? ਨਿੰਬੂ ਦਾ ਰਸ ਨਿਚੋੜ ਕੇ ਉਹਦੇ ਵਿੱਚ ਲਿਟਮਸ ਪੇਪਰ ਪਾਈਏ, ਕਿਹੜਾ ਰੰਗ ਕੀ ਹੋਊਗਾ?
ਨਿੰਬੂ ਦਾ ਰਸ।
ਪਹਿਲਾਂ ਨਿੰਬੂ ਦਾ ਰਸ ਹੁੰਦਾ ਕੀ ਹੈ ਬੇਟਾ? ਤੇਜ਼ਾਬ ਹੈ ਕਿ ਖਾਰ ਹੈ?
ਤੇਜ਼ਾਬ ਹੈ ਜੀ।
ਤੇਜ਼ਾਬ ਹੈ, ਵੈਰੀ
ਫੇਰ ਕੀ ਹਾਂ, ਇਹ ਕੀ ਦੱਸਣਾ ਪੁੱਤਰ।
ਲਾਲ ਹੋ ਜੂਗਾ।
ਵੈਰੀ ਗੁੱਡ, ਸ਼ਾਬਾਸ਼।
ਵੈਰੀ ਸ਼ਾਬਾਸ਼।
ਠੀਕ ਹੈ। ਇਹੀ ਚੀਜ਼ਾਂ ਦੱਸਣੀਆਂ।
ਨਹੀਂ, ਪਰ ਬੱਚਿਆਂ ਨੂੰ ਉਹੀ ਹੋ ਨਾ ਥੋੜਾ ਜਿਹਾ। ਹਾਂ।
ਜਦੋਂ ਕਿਹਾ ਨਾ ਵੀ ਹੁੰਦਾ ਕੀ ਹੈ।
ਹਾਂ।
ਅੱਜ ਮੈਂ ਤੁਹਾਨੂੰ ਕਾਪਰ ਸਲਫੇਟ ਤੋਂ ਕ੍ਰਿਸਟਲ ਬਣਾਉਣ ਬਾਰੇ ਦੱਸਾਂਗੀ। ਸਭ ਤੋਂ ਪਹਿਲਾਂ ਅਸੀਂ ਇੱਕ ਚਾਈਨਾ ਡਿਸ਼ ਲੈਣੀ ਹੈ ਤੇ ਉਸ ਵਿੱਚ ਪਾਣੀ ਪਾ ਕੇ ਉਸ ਦੇ ਵਿੱਚ ਕਾਪਰ ਸਲਫੇਟ ਪਾਉਣਾ ਹੈ। ਉਸ ਅਸੀਂ ਉਸ ਨੂੰ ਤਦ ਤੱਕ ਗਰਮ ਕਰਾਂਗੇ ਜਦ ਤੱਕ ਇਹ ਗਰਮ ਹੋ ਕੇ ਇੱਦਾਂ ਨਹੀਂ ਹੋ ਜਾਂਦਾ। ਉਸ ਤੋਂ ਬਾਅਦ ਇਸ ਨੂੰ ਠੰਡਾ ਕਰਕੇ ਇਸਦੇ ਕ੍ਰਿਸਟਲਸ ਬਣ ਜਾਣਗੇ।
ਓਕੇ, ਤਾਂ ਬੇਟਾ ਆ ਜਦੋਂ ਕ੍ਰਿਸਟਲ ਬਣ ਜਾਣਗੇ, ਰੰਗ ਕਿਸ ਤਰ੍ਹਾਂ ਹੋ ਜੂ ਇਹਨਾਂ ਦਾ? ਰੰਗ ਕੀ ਹੋਊ?
ਕਾਪਰ ਸਲਫੇਟ ਦਾ ਰੰਗ ਕੀ ਸੀ?
ਬਲੂ ਜੀ।
ਆਈਡੀਆ ਤਾਂ ਦੇ ਦਿਓ ਬੱਚੇ ਨੂੰ ਥੋੜਾ।
ਹਾਂ।
ਬਲੂ ਜੀ।
ਹਾਂ।
ਬਲੂ। ਜੇ ਪਾਣੀ ਉੱਡ ਗਿਆ ਇਹ ਚੋਂ, ਫੇਰ ਰੰਗ ਕਿਹੜਾ ਰਹੂ?
ਬਲੂ ਹੀ ਰਹਿਣਾ ਹੈ ਜੀ।
ਨਹੀਂ, ਜੇ ਰੰਗ ਉੱਡ ਗਿਆ ਸਾਰਾ ਕਾਪਰ ਸਲਫੇਟ ਚੋਂ,
ਵਾਟਰ ਵੇਪਰਾਈਜ਼ ਹੋ ਗਿਆ ਸਾਰਾ ਤੂੰ ਗਰਮ
ਹੈ ਨਾ, ਫਿਰ ਉਹਦਾ ਰੰਗ ਕੀ ਹੋ ਜਾਏਗਾ?
ਪਾਣੀ ਦੇ ਰੰਗ ਦਾ ਜੀ।
ਹੈ?
ਵਾਈਟ।
ਹਾਂ, ਸ਼ਾਬਾਸ਼।
ਜੇ ਦੁਬਾਰਾ ਪਾਣੀ ਪਾਤਾ ਮੈਂ ਉਹ ਚ, ਸ਼ਰਾਰਤੀ ਹੁੰਦੇ ਗਈ, ਦੁਬਾਰਾ ਪਾਣੀ ਪਾਤਾ ਫੇਰ?
ਫਿਰ ਉਹਦਾ ਕੀ ਰੰਗ ਬਣ ਜਾਊਗਾ?
ਫਿਰ ਵੀ ਵਾਈਟ ਹੀ ਰਹਿਣਾ ਹੈ।
ਨਹੀਂ, ਵਾਈਟ ਤੇ ਉਹਦਾ ਹੋ ਗਿਆ ਸੀ।
ਕੀ ਹੈ?
ਫਿਰ ਬਲੂ ਬਲੂ ਹੈ ਜੀ।
ਫੇਰ ਹਾਂ।
ਕਨਫਿਊਜ਼ ਨਹੀਂ ਹੋਣਾ ਬੇਟਾ, ਕਨਫਿਊਜ਼ ਨਹੀਂ ਹੋਣਾ।
ਐਂ ਹੋ ਜੂ ਪੁੱਤਰ, ਐਂ ਹੋ ਜੂਗਾ, ਠੀਕ ਹੈ।
ਹਾਂ।
ਪਾਣੀ ਇਹਦਾ ਰੰਗ ਚੇਂਜ ਕਰ ਦਿੰਦਾ ਕਾਪਰ ਸਲਫੇਟ ਦਾ, ਠੀਕ ਹੈ ਪੁੱਤਰ?
ਜਦੋਂ ਇਹਦੇ ਚ ਪਾਣੀ ਆ ਗਿਆ ਤੇ ਫਿਰ ਇਹ ਬਲੂ ਹੋਇਆ, ਜੋ ਪਾਣੀ ਨਿਕਲ ਗਿਆ ਤੇ ਕਲਰਲੈਸ ਹੋ ਗਿਆ। ਕਲਾਈਡੋਸਕੋਪ।
ਇਹ ਦੇਖੋ ਜੀ, ਅਧਿਆਪਕ ਜਿਹੜੇ ਹੈਗੇ ਨੇ ਉਹ ਬੱਚਿਆਂ ਤੋਂ ਕੁਐਸਚਨ ਪੁੱਛ ਰਹੇ ਨੇ ਤਾਂ ਕਿ ਦੇਖਿਆ ਜਾ ਸਕੇ ਕਿ ਬੱਚਿਆਂ ਦੇ ਜਿਹੜੇ ਕਨਸੈਪਟ ਨੇ ਉਹ ਕਲੀਅਰ ਨੇ ਕਿ ਨਹੀਂ। ਇਹ ਦੇਖੋ ਜੀ।
ਸੈਲੋ ਟੇਪ ਤੇ
ਇਹ ਦੇਖੋ ਜੀ, ਇਸ ਤਰਫ ਵੀ ਜਿਹੜਾ ਹੈਗਾ ਮੇਲਾ ਉਹ ਲਗਾਇਆ ਹੋਇਆ ਹੈ ਤੇ ਆਪਾਂ ਬੱਚਿਆਂ ਦੇ ਦੇਖਦੇ ਹਾਂ ਕਿਹੜੇ ਕਿਹੜੇ ਪ੍ਰੋਜੈਕਟ ਬੱਚਿਆਂ ਨੇ ਇੱਥੇ ਦਿਖਾਏ ਨੇ। ਬੇਟਾ, ਕੀ ਦਿਖਾ ਰਹੇ ਹੋ ਇਹਦੇ 'ਚ?
Waste management and green energy.
ਹਾਂਜੀ, ਇਹਨਾਂ ਨੇ ਵੇਸਟ ਮੈਨੇਜਮੈਂਟ ਦਾ ਦੇਖੋ ਪ੍ਰੋਜੈਕਟ ਦਿਖਾਇਆ ਹੋਇਆ, ਉਸ ਨੂੰ ਕਿਵੇਂ ਆਪਾਂ ਮੈਨੇਜ ਕਰਕੇ ਤੇ ਕਿਵੇਂ ਉਸ ਤੋਂ ਫਾਇਦੇ ਜਿਹੜੇ ਹੈਗੇ ਆ ਲੈ ਸਕਦੇ ਹਾਂ। ਤੇ ਇਸ ਤੋਂ ਬਾਅਦ ਅੱਗੇ ਆਪਾਂ ਚੱਲਦੇ ਹਾਂ ਬੱਚੇ ਵੱਲ। ਬੇਟਾ, ਤੁਸੀਂ ਕੀ ਦਿਖਾ ਰਹੇ ਹੋ ਪ੍ਰੋਜੈਕਟ 'ਚ?
ਇਹਦੇ ਵਿੱਚ ਮਨੁੱਖੀ ਅੱਖ ਦਿਖਾਈ ਗਈ ਹੈ ਕਿ ਉਹਦੇ ਵਿੱਚ ਕੋਰਨੀਆ, ਪਿਊਪਲ, ਲੈਂਸ, ਆਇਰਸ, ਸੀਲੀਅਰ ਮਾਸਪੇਸ਼ੀਆਂ, ਰੈਟੀਨਾ ਪ੍ਰਕਾਸ਼ ਨੂੰ ਹੁੰਦੀ ਹੈ, ਜਿਹਦੇ ਨਾਲ ਅਸੀਂ ਆਪਣੇ ਆਲੇ ਦੁਆਲੇ ਦੇ ਸੰਸਾਰ ਨੂੰ, ਸੁੰਦਰ ਸੰਸਾਰ ਨੂੰ ਦੇਖ ਸਕਦੇ ਹਾਂ।
ਹਾਂ ਹਾਂ, ਠੀਕ ਹੈ। ਦੇਖੋ, ਅੱਖ ਬਾਰੇ ਬੱਚੇ ਨੇ ਦੱਸਿਆ ਕਿ ਕਿਸ ਤਰ੍ਹਾਂ ਆਪਾਂ ਆਪਣੇ ਸੁੰਦਰ ਸੰਸਾਰ ਨੂੰ ਦੇਖ ਸਕਦੇ ਹਾਂ। ਤੇ ਇਸ ਤਰ੍ਹਾਂ ਹੀ ਆ ਦੇਖੋ, ਵੇਸਟ ਮੈਨੇਜਮੈਂਟ ਦਾ ਇੱਕ ਹੋਰ ਦੇਖੋ ਪ੍ਰੋਜੈਕਟ ਬੱਚੇ ਲੈ ਕੇ ਆਏ ਹੋਏ ਨੇ।
ਸਰ, ਇਹ ਅਸੀਂ ਪੇਪਰ ਨੂੰ ਕੱਟ ਕਰਕੇ, ਉਸਨੂੰ ਫੋਲਡ ਕਰਕੇ, ਚਿਪਕਾ ਕੇ ਪੈਨ ਹੋਲਡਰ ਬਣਾਇਆ ਅਤੇ ਇਹ ਟੋਇਜ਼ ਹੈ।
ਤੇ
ਆਹ ਵੀ ਪੇਪਰ ਨੂੰ ਕੱਟ ਕਰਕੇ, ਫੋਲਡ ਕਰਕੇ, ਫਿਰ ਚਿਪਕਾ ਕੇ ਬਣਾਇਆ ਅਤੇ ਆਹ ਡੈਕੋਰੇਸ਼ਨ।
ਦੇਖੋ, ਸਾਡੇ ਟੀਚਰ ਸਾਹਿਬਾਨ ਵੀ ਆ ਗਏ ਨੇ ਜੋ ਬੱਚਿਆਂ ਨੂੰ ਪੁੱਛ ਰਹੇ ਨੇ ਸਵਾਲ ਜੀ।
My name is Ranveer Singh and my model name is Waste Management and Green Energy. ਆਪਾਂ ਅ- ਅਸੀਂ ਦੇਖਦੇ ਹਾਂ ਕਿ ਜਦੋਂ ਅਸੀਂ ਕਣਕ ਅਤੇ ਝੋਨੇ ਦੀ ਫਸਲ ਤੋਂ ਬਾਅਦ ਕੁਛ ਰਹਿੰਦ ਖੂੰਹਦ ਬਚ ਜਾਂਦੀ ਹੈ, ਉਸ ਨੂੰ ਅਸੀਂ ਪਰਾਲੀ ਦਾ ਨਾਂ ਦਿੰਦੇ ਹਾਂ। ਪਰਾਲੀ ਨੂੰ ਵਾਤਾਵਰਨ ਵਿੱਚ ਗਲਣ ਅਤੇ ਉਸ ਨੂੰ ਸਾੜਨ ਨਾਲ ਕਾਫੀ ਪ੍ਰਦੂਸ਼ਣ ਹੁੰਦਾ ਹੈ ਅਤੇ ਵਾ ਉਹ ਵਾਤਾਵਰਨ ਵਿੱਚ ਗਲਣ ਨਾਲ ਕਾਫੀ ਸਮਾਂ ਲੈਂਦੀ ਹੈ ਅਤੇ ਕਿਸਾਨਾਂ ਦਾ ਸਮਾਂ ਬਰਬਾਦ ਕਰਦੀ ਹੈ।
ਇੱਧਰ ਵੀ ਦੇਖੋ,
ਅਸੀਂ ਇਸ ਮਾਡਲ ਵਿੱਚ ਇਹ ਦੱਸ ਰਹੇ ਹਾਂ ਕਿ ਅਸੀਂ ਪਰਾਲੀ ਤੋਂ ਇਲੈਕਟ੍ਰੀਸਿਟੀ ਕਿਵੇਂ ਬਣਾਵਾਂਗੇ।
ਗ੍ਰੀਨ ਐਨਰਜੀ ਦਾ ਪ੍ਰੋਜੈਕਟ ਹੈ, ਬੱਚੇ ਲੈ ਕੇ ਆਏ ਹੋਏ ਨੇ।
ਅਸੀਂ ਖੇਤਾਂ ਵਿੱਚੋਂ ਪਰਾਲੀ ਦੇ ਡੱਬੇ ਬਣਾ ਕੇ ਇੰਡਸਟਰੀ ਵਿੱਚ ਲਾਏ। ਇੰਡਸਟਰੀ ਵਿੱਚ ਅਸੀਂ ਕਟਿੰਗ ਚੈਂਬਰ ਵਿੱਚ ਪਰਾਲੀ
ਇੱਧਰਲੇ ਪਾਸੇ ਵੀ ਦੇਖੋ, ਦਿਖਾਇਆ ਹੋਇਆ ਪ੍ਰੋਜੈਕਟ ਬੱਚੇ ਨੇ।
ਚੈਂਬਰ, ਜਿਸ ਵਿੱਚ ਗੋਬਰ ਅਤੇ ਪਰਾਲੀ ਦਾ ਮਿਕਸ ਹੁੰਦਾ ਹੈ।
Smart dustbin, smart dustbin.
ਇਸ ਤੋਂ ਬਾਅਦ ਇਹ ਇੱਕ ਕੰਟੇਨਰ ਵਿੱਚ ਆਊਗਾ। ਇਸ ਕੰਟੇਨਰ ਦਾ ਹੁੰਦਾ ਹੈ, ਜਿਸ ਨਾਲ
ਸਮਾਰਟ ਡਸਟਬਿਨ ਹੈ। ਦੇਖੋ ਜੀ, ਇਹ ਬੱਚਾ ਲੈ ਕੇ ਆਇਆ ਪ੍ਰੋਜੈਕਟ, ਇਹ ਵੋਲਕੈਨੋ ਦਾ ਪ੍ਰੋਜੈਕਟ ਲੈ ਕੇ ਆਇਆ ਹੋਇਆ ਬੱਚਾ। ਇਸ ਤਰ੍ਹਾਂ ਹੋਰ ਵੀ ਅੱਗੇ ਬੱਚੇ ਪ੍ਰੋਜੈਕਟ ਆਪਣੇ ਲੈ ਕੇ ਆਏ ਹੋਏ ਨੇ, ਅੱਗੇ ਤੁਹਾਨੂੰ ਦਿਖਾਉਂਦੇ ਹਾਂ ਜੀ। ਇਹ ਪੁੱਛਦੇ ਹਾਂ ਬੱਚਿਆਂ ਨੂੰ, ਕੀ ਪ੍ਰੋਜੈਕਟ ਬੱਚੇ ਤੁਹਾਡਾ?
ਇਹ ਇੱਕ ਐਸਾ ਯੰਤਰ ਹੈ ਜਿਸ ਨਾਲ ਅਸੀਂ ਵੇਸਟ ਹੁੰਦੀ ਇਲੈਕਟ੍ਰੀਸਿਟੀ ਅਤੇ ਐਕਸੀਡੈਂਟ ਨੂੰ ਘੱਟ ਕਰ ਸਕਦੇ ਹਾਂ। ਇਸ ਨਾਲ ਅਸੀਂ ਜਦੋਂ ਵੀ ਗੱਡੀ ਇਸ ਦੇ ਉੱਪਰ ਲੰਘੇਗੀ ਤਾਂ ਇਲੈਕਟ੍ਰੀਸਿਟੀ ਪੈਦਾ ਹੋਵੇਗੀ, ਜਿਸ ਨਾਲ ਐਕਸੀਡੈਂਟ ਅਤੇ ਵੇਸਟ ਹੋਣ ਵਾਲੀ ਇਲੈਕਟ੍ਰੀਸਿਟੀ ਘੱਟ ਵਰਤੋਂ ਹੋਵੇਗੀ।
ਇਹ ਦੇਖੋ, ਅੱਗੇ ਵੀ ਲੈ ਕੇ ਆਏ ਨੇ ਬੱਚੇ ਪ੍ਰੋਜੈਕਟ। ਤੇ ਇਹ ਦੇਖੋ, ਛੋਟਾ ਜਿਹਾ ਪ੍ਰੋਜੈਕਟ ਹੀ ਹੈ, ਦੇਖਦੇ ਹਾਂ ਕੀ ਦਿਖਾ ਰਹੇ ਇਹਦੇ 'ਚ।
ਇਹ ਇੱਕ ਸਟੈਥੋਸਕੋਪ ਹੈ, ਇਸ ਦੀ ਮਦਦ ਨਾਲ ਅਸੀਂ ਦਿਲ ਦੀ ਧੜਕਣ ਚੈੱਕ ਕਰ ਸਕਦੇ ਹਾਂ।
ਹਾਂ, ਦੇਖੋ, ਸਟੈਥੋਸਕੋਪ ਬਣਾਇਆ ਹੋਇਆ ਇਹਨਾਂ ਨੇ, ਜਿਹੜਾ ਦਿਲ ਦੀ ਧੜਕਣ ਦੇਖੋ ਚੈੱਕ ਕਰਦਾ ਹੈ।
ਬੇਟਾ, ਮੈਨੂੰ ਇਹ ਦੱਸ, ਬਾਇਓਗੈਸ ਦਾ ਬਾਇਓਗੈਸ ਦਾ ਮੁੱਖ ਅੰਸ਼ ਕਿਹੜੀ ਗੈਸ ਹੈ?
ਅੱਗੇ ਬੱਚਿਆਂ ਵੱਲ ਚੱਲਦੇ ਹਾਂ ਜੀ।
ਤੁਸੀਂ ਬੱਚਿਓ ਕੀ ਲੈ ਕੇ ਆਏ ਪ੍ਰੋਜੈਕਟ?
ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਸਟਾਰਚ ਦੀ ਮੌਜੂਦਗੀ ਨੂੰ ਕਿਵੇਂ ਪਤਾ ਕੀਤਾ ਜਾ ਸਕਦਾ ਹੈ। ਅਸੀਂ ਇੱਕ ਆਲੂ ਲਿੱਤਾ, ਆਲੂ ਆਲੂ 'ਤੇ ਆਇਓਡੀਨ ਦਾ ਘੋਲ ਪਾਉਣ ਨਾਲ ਅਸੀਂ ਪਤਾ ਕਰ ਸਕਦੇ ਹਾਂ ਵੀ ਜੇਕਰ ਆਲੂ ਦਾ ਰੰਗ ਨੀਲਾ ਅਤੇ ਕਾਲਾ ਹੋ ਜਾਂਦਾ ਹੈ, ਉਸ ਤੋਂ ਸਟਾਰਚ ਦੀ ਮੌਜੂਦਗੀ ਦਾ ਪਤਾ ਚੱਲਦਾ ਹੈ।
ਦੇਖੋ, ਸਟਾਰਚ ਦੀ ਜਿਹੜੀ ਮੌਜੂਦਗੀ ਹੈ ਉਹ ਕਿਵੇਂ ਪਤਾ ਲੱਗਦਾ ਹੈ, ਉਸ ਬਾਰੇ ਬੱਚੇ ਦਾ ਪ੍ਰੋਜੈਕਟ ਹੈਗਾ। ਤੇ ਇਸ ਤਰਫ ਵੀ ਬੱਚੇ ਨੇ ਪ੍ਰੋਜੈਕਟ ਦਿਖਾਇਆ ਹੋਇਆ। ਕਿਹੜਾ ਪ੍ਰੋਜੈਕਟ ਹੈ ਬੇਟਾ? ਹੈਲਥ ਐਂਡ ਹਾਈਜੀਨ ਤੇ ਬੱਚੇ ਨੇ ਦਿਖਾਇਆ ਹੋਇਆ ਪ੍ਰੋਜੈਕਟ। ਤੇ ਇਹ ਕੁੜੀਆਂ ਵੀ ਲੈ ਕੇ ਆਈਆਂ ਨੇ ਪ੍ਰੋਜੈਕਟ। ਤੁਹਾਡਾ ਕਿਹੜਾ ਪ੍ਰੋਜੈਕਟ ਹੈ ਬੇਟਾ?
State states of matter. ਇਸ ਦੇ ਵਿੱਚ ਤਿੰਨ ਤਰ੍ਹਾਂ ਦੇ ਪਦਾਰਥ ਹੁੰਦੇ ਆ।
ਹਾਂ, ਦੇਖੋ, ਤਿੰਨ ਤਰ੍ਹਾਂ ਦੇ ਜਿਹੜੇ ਹੈਗੇ ਨੇ ਉਹ ਦਿਖਾਏ ਹੋਏ ਨੇ। ਦੇਖੋ, ਸੋਲਿਡ, ਲਿਕੁਇਡ ਤੇ ਗੈਸ। ਇਹ ਬੱਚੇ ਪ੍ਰੋਜੈਕਟ ਆਪਣਾ ਲੈ ਕੇ ਆਏ ਨੇ। ਇਸ ਤਰ੍ਹਾਂ ਕਰਕੇ ਦੇਖੋ ਪ੍ਰੋਜੈਕਟ ਬੱਚੇ ਲੈ ਕੇ ਆਏ ਹੋਏ ਨੇ ਸਾਇੰਸ ਐਂਡ ਮੈਥ ਫੇਅਰ ਦੇ ਵਿੱਚ, ਤੇ ਅਧਿਆਪਕ ਉਹਨਾਂ ਨੂੰ ਕੁਐਸਚਨ ਪੁੱਛ ਰਹੇ ਨੇ ਤਾਂ ਕਿ ਪਤਾ ਲੱਗ ਸਕੇ ਕਿ ਬੱਚਿਆਂ ਦੇ ਜਿਹੜੇ ਕੰਸੈਪਟ ਨੇ ਕਿੰਨੇ ਕੁ ਕਲੀਅਰ ਨੇ। ਇਸ ਤਰਫ ਹੀ ਲਗਾਇਆ ਹੋਇਆ ਹੈ ਮੈਥ ਦਾ ਫੇਅਰ ਤੇ ਬੱਚੇ ਲੈ ਕੇ ਆਏ ਹੋਏ ਨੇ ਆਪਣੇ ਪ੍ਰੋਜੈਕਟ। ਦੇਖੋ, ਗਣਿਤਕ ਲੂਡੋ ਬਣਾਈ ਇਹਨਾਂ ਨੇ ਜੀ, ਤੇ ਇਹ ਬੱਚੇ ਖੇਲ ਕੇ ਵੀ ਦੱਸਦੇ ਨੇ। ਇਹ ਦੇਖੋ, ਇਹ ਦੇਖੋ, ਜਿੰਨੇ ਅੰਕ ਆਉਂਦੇ ਨੇ ਉਸ ਤਰ੍ਹਾਂ ਫਿਰ ਅੱਗੇ ਜਾਣਾ ਹੁੰਦਾ। ਇਹ ਦੇਖੋ, ਰੀਅਲ ਨੰਬਰ ਤੇ ਲੈ ਕੇ ਆਇਆ ਬੱਚਾ ਪ੍ਰੋਜੈਕਟ ਆਪਣਾ। ਦੇਖੋ, ਰੀਅਲ ਨੰਬਰ ਤੇ ਪ੍ਰੋਜੈਕਟ ਇਸਦਾ। ਦੈਨਿਕ ਜੀਵਨ ਦੀਆਂ ਉਦਾਹਰਨਾਂ ਲੈ ਕੇ ਬਣਾਇਆ ਗਿਆ ਇਹ ਪ੍ਰੋਜੈਕਟ। ਇੱਧਰ ਦੇਖੋ, ਨਿਰਦੇਸ਼ ਅੰਕ ਤੇ ਪ੍ਰੋਜੈਕਟ ਬੱਚੇ ਨੇ ਤਿਆਰ ਕੀਤਾ ਹੋਇਆ। ਇੱਧਰ ਵੀ ਇਹ ਦੇਖੋ, ਬੱਚਾ ਲੈ ਕੇ ਆਇਆ ਇੱਕ ਪ੍ਰੋਜੈਕਟ।
ਇੱਕ ਤਾਸ਼ ਦੀ ਗਿੱਟੀ ਵਿੱਚੋਂ,
ਤੇ ਅੱਗੇ ਵੀ ਆਪਾਂ ਦੇਖਦੇ ਹਾਂ ਬੱਚੇ ਹੋਰ ਵੀ ਲੈ ਕੇ ਆਏ ਹੋਏ ਨੇ ਪ੍ਰੋਜੈਕਟ।
ਇੱਕ ਤਾਸ਼ ਦੀ ਗਿੱਟੀ ਵਿੱਚੋਂ ਇੱਕ ਪੱਤਾ ਖਿੱਚਿਆ, ਉਹਦੇ ਵਿੱਚ ਬੋਤਲ ਦਾ
ਇਹ ਇਹ 'ਚ ਬੱਚੇ ਨੇ ਦਿਖਾਇਆ ਹੋਇਆ ਹੈ ਕੋਣਾਂ ਦੀਆਂ ਕਿਸਮਾਂ। ਕਿਹੜੀਆਂ ਕਿਹੜੀਆਂ ਕਿਸਮਾਂ ਬੇਟਾ ਦਿਖਾਈਆਂ ਨੇ?
ਬਵੰਜਾ ਪੱਤੇ ਤੇਰਾਂ,
ਇਹ ਦੇਖੋ ਜੀ, ਇਹਦੇ ਵਿੱਚ ਬੱਚਿਆਂ ਨੇ ਦੇਖੋ ਬਣਾਇਆ ਹੋਇਆ। ਆਹ ਦੇਖੋ, ਰਾਈਟ ਐਂਗਲ, ਦੇਖੋ ਨੱਬੇ ਦਾ ਕੋਣ।
ਬਵੰਜਾ ਪੱਤਿਆਂ ਠੀਕ ਹੈ।
ਆਹ ਦੇਖੋ, ਅਧਿਕ ਕੋਣ ਜਿਹੜਾ ਦੇਖੋ ਨੱਬੇ ਤੋਂ ਉੱਪਰ ਹੁੰਦਾ ਹੈ। ਇਸ ਤਰ੍ਹਾਂ ਕਰਕੇ ਦੇਖੋ ਬੱਚਿਆਂ ਨੇ ਪ੍ਰੋਜੈਕਟ ਜਿਹੜਾ ਇਹ ਬਣਾਇਆ ਹੋਇਆ ਹੈ। ਇੱਧਰ ਵੀ ਦੇਖੋ ਮੈਥ ਦੇ ਪ੍ਰੋਜੈਕਟ ਬੱਚਿਆਂ ਨੇ ਲਗਾਏ ਹੋਏ ਨੇ। ਇਹ ਦੇਖੋ ਆਕ੍ਰਿਤੀਆਂ ਦੀ ਪਹਿਚਾਣ ਲੈ ਕੇ ਆਇਆ ਬੱਚਾ, ਬੜਾ ਸੁੰਦਰ ਪ੍ਰੋਜੈਕਟ ਜਿਹੜਾ ਦੇਖੋ ਇਹਦੇ 'ਚ ਬਣਾਇਆ ਗਿਆ ਹੈਗਾ। ਵਿਖਮਭੁਜੀ ਤ੍ਰਿਭੁਜ ਤੇ ਸਮਭੁਜੀ ਤ੍ਰਿਭੁਜ, ਵਰਗ, ਆਇਤ, ਇਸ ਤਰ੍ਹਾਂ ਦੀਆਂ ਵੱਖ-ਵੱਖ ਆਕ੍ਰਿਤੀਆਂ ਦੀ ਪਹਿਚਾਣ ਬੱਚੇ ਨੇ ਇਸ ਪ੍ਰੋਜੈਕਟ ਦੇ ਵਿੱਚ ਕਰਾਈ ਹੋਈ ਹੈ। ਪਹਾੜਾ ਤਿਆਰ ਕਰਨ ਦਾ ਦੇਖੋ ਬੱਚਾ ਲੈ ਕੇ ਆਇਆ ਹੋਇਆ ਇੱਕ ਪ੍ਰੋਜੈਕਟ। ਇਸ ਤਰ੍ਹਾਂ ਕਰਕੇ ਬਹੁਤ ਪ੍ਰੋਜੈਕਟ ਆਏ ਹੋਏ ਨੇ ਸਾਡੇ ਮੈਥ ਦੇ ਵਿੱਚ। ਇਹ ਸੀ ਜੀ ਸਾਇੰਸ ਤੇ ਮੈਥ ਦਾ ਫੇਅਰ ਘਨੌਰ ਵਿਖੇ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਜੀ, ਤਾਂ ਕਿ ਬੱਚੇ ਜਿਹੜਾ ਸਿੱਖ ਸਕਣ ਅੱਗੇ ਤੋਂ, ਜੇਕਰ ਉਹਨਾਂ ਨੇ ਪ੍ਰੋਜੈਕਟ ਲੈ ਕੇ ਆਉਣੇ ਨੇ ਤੇ ਕਿਸ ਤਰ੍ਹਾਂ ਦੇ ਪ੍ਰੋਜੈਕਟ ਮੇਲਿਆਂ ਦੇ ਵਿੱਚ ਉਹ ਲੈ ਕੇ ਆ ਸਕਦੇ ਨੇ। ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।